ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਇੱਧਰ ਚੰਗੇ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ, ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਭਾਜੀ ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
9596260561।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਜੀ।
ਤੇ ਕਿਵੇਂ ਰਹੀ ਪਿਛਲੀ ਵੀਡੀਓ ਫਿਰ? ਅੱਛਾ ਜੀ, ਚਲੋ ਬਹੁਤ।
ਹਾਂਜੀ, ਗਾਂ ਦਾ ਤਾਂ ਇੰਨਾ ਫੋਨ ਆ, ਦੋ ਵਾਰਾਂ ਮੇਰੇ ਘਰੇ ਵੇਖੀ, 3000 ਮੁਨਾਫੇ ਨਾਲ ਬੰਦਿਆਂ ਨੇ ਗਾਂ ਫੇਰ ਲੈ ਲਈ।
ਅੱਛਾ ਜੀ, ਠੀਕ ਨਹੀਂ, ਜਾਇਜ਼ ਹੀ ਰੇਟ, ਗਾਂ ਚੰਗੀ ਹੈ ਨਾ।
ਹਾਂ, ਬਹੁਤ ਚੰਗੀ ਗਾਂ ਦਾ ਫੋਨ ਹੀ ਬੜਾ ਆਇਆ।
ਠੀਕ ਆ, ਠੀਕ ਆ। ਤੇ ਚਲੋ ਜਾਇਜ਼ ਹੀ ਪਸ਼ੂ ਤੇ ਪਸ਼ੂ ਚੰਗੇ ਸੀ। ਤੇ ਅੱਜ ਵੀ ਰੇਟ ਆਪਾਂ ਨਿੱਕੇ ਨਿੱਕੇ ਕਰਨੇ।
ਹਾਂਜੀ, ਜਾਇਜ਼ ਹੀ ਜਾਇਜ਼ ਵੀਰ ਜੀ।
ਠੀਕ ਆ ਜੀ। ਪਹਿਲੇ ਨੰਬਰ ਤੇ ਝੋਟੀ ਦੇ ਬਾਰੇ ਦੱਸਿਓ ਭਾਜੀ।
ਝੋਟੀ ਵੇਖ ਲਓ, ਹਰਿਆਣਾ ਹਰਿਆਣਾ ਕਰਦੀ ਆ।
ਬਿਲਕੁਲ ਸਹੀ ਗੱਲ ਹੈ ਜੀ, ਮੋਹਰਾ ਨਸਲ ਦੀ ਝੋਟੀ ਐਨ ਜੈਡ ਬਲੈਕ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਭਾਜੀ ਇਹਨੂੰ?
ਸੂਈ ਬਿਲਕੁਲ ਤਾਜੀ ਆਜ ਕੱਟੀ
ਅੱਛਾ ਜਵਾਕ। ਠੀਕ ਆ ਜੀ। ਪਿੱਛੇ ਵੀ ਫੀਮੇਲ ਕਾਫ ਡਬਲ ਫਾਇਦਾ ਤੁਹਾਨੂੰ, ਬਿਲਕੁਲ ਤਾਜ਼ਾ ਬੱਚਾ ਜੀ।
ਆ ਵੇਖੋ, ਪੰਜਾਂ ਛਿਆਂ ਦਿਨਾਂ ਸੂਈ ਆ।
ਅੱਛਾ ਜੀ, ਕਿੰਨਾ ਬਾਈ ਦੁੱਧ ਦੇ ਕੋਲ?
ਹਾਂਜੀ, ਦੁੱਧ ਇਹਦੇ ਕੋਲ ਮਤਲਬ 8 ਤੋਂ ਪਲੱਸ ਹੀ ਆ, ਭਾਵੇਂ ਕੋਈ ਬੋਲਾ ਲਾ ਲੇ ਭਾਵੇਂ ਦੁੱਧ ਲਾ ਲੇ, ਝੋਟੀ ਦੁੱਧ 12 ਕਿਲੋ ਦਊਗੀ ਜਿੰਨੀ ਨਸਲ ਜਾਤ ਆ।
ਅੱਛਾ ਜੀ, ਠੀਕ ਆ ਜੀ।
ਵੇਖੋ ਕਿਦਾਂ ਦੀ ਆ, ਸਾਡੇ ਕਹਿਣ ਦੀ ਗੱਲ ਨਹੀਂ ਆ, ਭੈਣ ਭਰਾ ਜਿਹੜੇ ਸਿਆਣੇ ਉਹਨਾਂ ਆਪੇ ਵੇਖ ਲੈਣੀ ਆ।
ਨਹੀਂ ਬਿਲਕੁਲ ਬਿਲਕੁਲ ਜੀ, ਝੋਟੀ ਚੰਗੀ ਆ। ਬਿਲਕੁਲ ਜੀ, ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਕਹਿਣ ਨੂੰ ਆਪਾਂ ਹਰਿਆਣੇ ਦੀ ਵੀ ਕਹਿ ਦਿੰਦੇ, ਆਪਾਂ ਇਧਰੋਂ ਲਈ ਆ।
ਬਿਲਕੁਲ ਬਿਲਕੁਲ ਜੀ। ਚਲੋ ਸੀਮਨ ਸੁਮਨ ਚੰਗਾ ਕਿਸੇ ਨੇ ਭਰਾਇਆ ਵੀਰ ਨਾ।
ਤੇ ਬਾਕੀ ਤੁਹਾਨੂੰ ਬੱਚਾ ਬੁੱਚਾ ਲਾ ਕੇ ਵੀ ਦਿਖਾਉਣੇ ਆ।
ਬਿਲਕੁਲ ਬਿਲਕੁਲ ਜੀ। ਲਓ ਜੀ, ਚੈੱਕ ਕਰ ਸਕਦੇ ਐਨ ਰਿੰਗ ਸਿੰਘ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਬੱਚਾ ਲਾ ਵੀ ਸਾਨੂੰ ਤੋਰ ਕੇ ਵੇਖਦੀ।
ਤੇ ਕਿੰਨਾ ਦੁੱਧ ਦੱਸਿਆ ਭਾਜੀ?
ਦੁੱਧ 8 ਤੋਂ ਪਲੱਸ ਥੱਲੇ ਬੋਲਾ ਹੀ ਜੇ।
ਠੀਕ ਆ ਜੀ, ਅਜੇ ਬੌਲਾ ਹੀ 8 ਤੋਂ ਪਲੱਸ ਆ, 8 ਕੋਈ ਮੰਨੇ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਰਿੰਗ ਸਿੰਘ ਡਰਦੀ ਥੋੜਾ ਜਿਹਾ ਨਾ। ਚੱਲ ਕੋਈ ਨਹੀਂ, ਲੈ ਜਾਓ। ਤੇ ਚੱਡਾ ਵੀ ਜਿਹੜਾ ਐਨ ਅੱਖਾਂ ਵਾਲਾ ਲੱਗਾ ਪਿਆ ਵਾ। ਤੇ ਬਾਕੀ ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਧਾਰਾਂ ਧੂਰਾਂ ਮਰਾ ਕੇ ਤੁਹਾਨੂੰ ਦਿਖਾ ਦੇਣੀਆਂ ਇਹਦੀਆਂ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਚੱਡਾ ਚੁੱਡਾ ਜਿਹੜਾ ਚੰਗਾ ਕਰਮ ਵਾਲੀ ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਆ। ਬਾਕੀ ਪਸਮਾ ਕੇ ਦਿਖਾਉਂਦੇ ਆਪਾਂ।
ਬਹੁਤ ਜ਼ਿਆਦਾ ਚੰਗੀ ਠੰਡੀ ਸੀਲ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਲਓ ਜੀ ਜਵਾਬ।
ਸਿੰਗ ਵੇਖੋ ਕੱਟੀ ਇਹਦਾ ਘੜ ਘੜ ਕੇ ਲਾਏ ਜਾਂਦੇ ਬਣਾ ਕੇ,
ਬਿਲਕੁਲ ਬਿਲਕੁਲ ਜੀ, ਰਿੰਗ ਸਿੰਘ ਹੀ ਆ ਗਏ।
ਤੇ ਜਾਮਨ ਵਰਗੀ ਕਾਲੀ ਆ, ਇੰਨੀ ਮਤਲਬ ਸ਼ਾਹੀ ਆ ਝੋਟੀ ਤੇ।
ਠੀਕ ਆ ਜੀ। ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ। ਪਹਿਲਾ ਸੂਆ।
ਪਹਿਲਾ ਸੂਆ ਮਤਲਬ ਦੋਂਦੀ, ਭਾਵੇਂ ਦੋਂਦੀ ਲਾ ਲੇ, ਚੌਗੀ ਤੇ ਪੁੱਟਣ ਡਈ ਦੰਦ, ਭਾਵੇਂ ਚੌਗੀ ਲਾ ਲੇ ਭਾਵੇਂ ਦੋਂਦੀ ਲਾ ਲੇ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ। ਲਓ ਜੀ, ਚੌਗੀ ਦੇ ਜਿਹੜੇ ਦੰਦ ਪੁੱਟਣ ਦੀ ਆ, ਬਾਕੀ ਦੋ ਦੰਦ ਆ ਤੇ ਹੈ ਠੰਡੀ ਧੀਰੀ ਆ। ਥੋੜੀ ਜਿਹੀ ਵੀਡੀਓ ਆਪਾਂ ਹਨਾ ਰੋਕ ਲਈਏ।
ਹਾਂਜੀ,
ਤੇ ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ ਕਰਮ ਵਾਲੀ, ਪਹਿਲਾ ਸੂਆ।
ਦੋਂਦੀ ਭਾਵੇਂ ਕੋਈ ਦੋਂਦੀ ਲਾ ਲੇ, ਭਾਵੇਂ ਚੌਗੀ ਲਾ ਲੇ, ਚੌਗੀ ਤੇ ਪੁੱਟਣ ਡਈ ਦੰਦ।
ਠੀਕ ਹੈ, ਠੀਕ ਹੈ ਜੀ। ਲਓ ਜੀ, ਭਾਵੇਂ ਦੋਂਦੀ ਲਾ ਲੇ ਤੇ ਭਾਵੇਂ ਚੌਗੀ ਲਾ ਲੇ ਵੀਰ ਭਰਾ, ਹਜੇ ਚੌਗੀ ਦੇ ਜਿਹੜੇ ਪੁੱਟਣ ਦੇ ਹੀ ਆ।
ਸੋਹਣੀ ਬੜੀ ਝੋਟੀ, ਵੇਖ ਲਓ, ਸਾਡੇ ਕਹਿਣ ਦੀ ਨਹੀਂ ਗੱਲ, ਭੈਣ ਭਰਾ ਜਿਹੜੇ ਸਿਆਣੇ ਉਹਨਾਂ ਆਪੇ ਵੇਖ ਲੈਣੀ।
ਠੀਕ ਹੈ, ਠੀਕ ਹੈ। ਹਾਂਜੀ,
ਤੇ ਬਾਕੀ ਧਾਰਾਂ ਧੂਰਾਂ ਦਿਖਾ ਦੇਣਾ ਅਗਲੇ ਪਹਿਲਣ ਦਾ, ਤਿੰਨ ਪਹਿਲਣਾ ਹੀ ਤਿੰਨੇ ਦਿਖਾਉਣੀਆਂ ਅੱਜ ਆਪਾਂ, ਤਿੰਨੇ ਪਹਿਲਣਾ ਹੀ।
ਠੀਕ ਹੈ, ਸਾਰੀਆਂ ਤਿੰਨੇ ਪਹਿਲਣਾ ਹੀ ਆ। ਲਓ ਜੀ, ਤਿੰਨੇ ਝੋਟੀਆਂ ਜਿਹੜੀਆਂ ਪਹਿਲਾ ਪਹਿਲਾ ਸੂਆ ਸੂਈਆਂ ਤੇ ਨੀਲੀ ਬੂਰੀ ਤੇ ਨੀਲੀ ਰਾਵੀ ਦੇ।
ਹਾਂ, ਭਾਵੇਂ ਕੋਈ ਮੋਹਰਾ ਨਸਲ ਲੈ ਲੇ, ਭਾਵੇਂ ਨੀਲੀ ਪੂਰੀ, ਭਾਵੇਂ ਦੂਜੀ ਮਤਲਬ ਲੈ ਲੇ ਨੀਲੀ ਰਾਵੀ।
ਠੀਕ ਹੈ। ਲਓ ਜੀ, ਤਿੰਨੇ ਨਸਲਾਂ ਵੀਰ ਨੇ ਬੱਧੀਆਂ ਨਾ, ਮੋਹਰਾ ਦੀ ਤੇ ਨੀਲੀ ਬੂਰੀ ਤੇ ਨੀਲੀ ਦੀ।
ਤੇ ਬੰਨੋ ਮੰਗਲ
ਬਸ ਮਗੀ ਬੰਦ ਫਿਰ।
ਦਿਖਾਓ ਥਣ ਝੋਟੀ ਦਾ,
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆ, ਕਿੱਲੇ ਗੜਵਾ ਪਸਮਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਨਾੜਾਂ ਨੂੜਾਂ ਵੀ ਹਵਾਨੇ ਤੇ ਹੈਗੀਆਂ ਵਾ। ਤੇ ਮਾਰ ਦਿਓ ਧਾਰਾਂ, ਫਿਰ ਆਪਾਂ ਤੋਰ ਕੇ ਵਿਖਾਉਂਦੇ ਆ।
ਬਹੁਤ ਜ਼ਿਆਦਾ ਚੰਗੀ ਕੱਟੀ ਆ।
ਠੀਕ ਹੈ ਜੀ। ਲਓ ਜੀ, ਨਹੀਂ ਤੇ ਪਹਿਲਾਂ ਡੰਗਰ ਬਹੁਤ ਹੀ ਜ਼ਿਆਦਾ ਘੱਟ ਹਨਾ ਬਹਿਣ ਦਿੰਦਾ।
ਨੇ ਬੜੀ ਬਾਬੇ ਦੀ ਕਿਰਪਾ ਜੇ ਤਿੰਨੇ ਝੋਟੀਆਂ ਇਦਾਂ ਹੀ ਆ, ਬਹੁਤ ਠੰਡੀਆਂ ਧੀਰੀਆਂ।
ਅੱਛਾ ਜੀ,
ਹਾਂ, ਮਗਰਲੇ ਚੋਂ ਮਾਰਦੇ, ਕੋਈ ਇਹਨੂੰ ਔਲ ਆਲ ਦਾ ਨਹੀਂ ਪਤਾ ਕੋਈ।
ਅੱਛਾ ਜੀ,
ਹਾਂ, ਜਿੱਦਾਂ ਮਰਜ਼ੀ ਆ ਵੇਖੋ, ਠੰਡੀ ਸੀਲ, ਭੂਰ ਨਹੀਂ, ਛੱਟਾ ਨਹੀਂ, ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੈਨ
ਹੁਣ ਖੋਲ ਮੰਗਲ, ਤੋਰ ਦੇ।
ਮੋਟਰ ਵਾਲਾ ਹਿਸਾਬ ਕਿਤਾਬ ਆ। ਚੌਵੇਂ ਥਣ ਜਿਹੜੇ ਬਹੁਤ ਹੀ ਚੰਗੇ ਆ ਤੇ ਖੋਲ ਕੇ ਆਪਾਂ ਵਿਖਾਉਂਦੇ ਆ।
ਥਣ ਤੇ ਇੰਨਾ ਚੰਗਾ ਕੱਢਿਆ ਝੋਟੀ ਨੇ, ਵੇਖੋ ਕੜਾ ਕੜਾ ਲੰਮਾ ਤੇ।
ਬਹੁਤ ਹੀ ਜ਼ਿਆਦਾ ਬੰਦਾ। ਲਓ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਆ ਤੇ ਥਣ ਵੀ ਜਿਹੜਾ ਪਸਮ ਕੇ ਬਹੁਤ ਹੀ ਚੰਗਾ ਹਨ, ਕਿੱਲੇ ਗੜਵਾ ਆਪਾਂ ਕਹਿ ਸਕਦੇ ਆ। ਤੇ ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਜੀ। ਬਈ ਕਿੰਨਾ ਕੁ ਦੁੱਧ ਭਰ ਜੂਗੀ?
ਇਸ ਝੋਟੀ ਨੇ ਵੀਰ ਜੀ 12 ਕਿਲੋ ਦੇਣਾ ਦੇਣਾ ਜੱਗੇ ਵੀਰ, ਨਸਲ ਜਾਤ ਵਾਲੀ ਝੋਟੀ ਆ, ਕੋਈ ਉਹੋ ਜਿਹੀ ਥੋੜਾ ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇੱਧਰ ਵੇਖੋ ਝੋਟੀ ਨੂੰ, ਆ ਵੇਖੋ, ਵੇਖੋ ਥਣ ਥਣ ਝੋਟੀ ਨੂੰ, ਤੇ ਪਿੱਠੋਂ ਬਾਹਰ ਬਾਹਰ ਥਣ ਲੱਗਾ ਕੱਟੀ ਨੂੰ।
ਲਓ ਜੀ, ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, 12 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਬਾਕੀ ਖੜੇ ਕੋਈ ਸਾਂਭ ਵਾਲਾ ਭਰਾ। ਕੀ ਮੁੱਲ ਕਰਨਾ ਭਾਜੀ ਇਹਦਾ?
ਰੇਟ ਵੀਰ ਜੀ ਤਿੰਨਾਂ ਦੇ ਇੱਕੋ ਨੇ ਦੱਸਦੇ ਆ, ਬੱਚੇ ਲਾ ਲਈਏ ਦੂਜੀਆਂ ਨੂੰ ਵੀ, ਜਾਇਜ਼ ਹੀ ਦਵਾਂਗੇ ਅੱਜ।
ਅੱਛਾ ਜੀ, ਠੀਕ ਆ। ਅੱਛਾ ਜੀ।
ਹਾਂਜੀ, ਦੂਜੇ ਨੰਬਰ ਤੇ ਤੁਹਾਨੂੰ ਬੂਰੀ ਦਿਖਾਉਂਦੇ ਆ।
ਲਓ ਜੀ, ਤਿੰਨਾਂ ਝੋਟੀਆਂ ਦੀ ਇੱਕੋ ਵਾਰੀ।
ਆ ਜੇ ਬੱਚਾ ਉਹਦਾ, ਉਹ ਵੀ ਪਹਿਲਾ ਸੂਆ, ਵੇਖੋ ਨਾੜੂ ਗਿੱਲਾ ਨਾਲ, ਇਹ ਕੱਟਾ ਜੀ।
ਠੀਕ ਹੈ ਇੰਨੀ। ਅੱਛਾ ਜੀ, ਬੱਚਾ ਕਿਹੜਾ ਇਹ ਜੇ ਕੱਟਾ ਹੈ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਇਹ ਵੀ ਨੀਲੀ ਬੂਰੀ ਦਾ ਵਾ ਤੇ ਇਹਨੂੰ ਵੀ ਜਵਾਕ ਲਾ ਕੇ ਆਪਾਂ ਦਿਖਾਉਂਦੇ ਆ ਧਾਰਾਂ ਮਰਾ ਕੇ। ਪਹਿਲਾ ਸੂਆ ਕਿੰਨਾ ਬਾਈ, ਇੱਕ ਬੌਲਾ ਆ ਕੇ ਦੁੱਧ ਆ?
ਇਹਦੇ ਕੋਲ ਮੰਨ ਲਓ ਕੋਈ ਬੋਲਾ ਵਾਲੇ ਦੁੱਧ ਵਾਲੇ 11 ਕਿਲੋ ਆ।
ਅੱਛਾ ਜੀ।
ਹਾਂ, ਜਿੰਨੇ ਟਾਈਮ ਮਰਜ਼ੀ ਚੋਲੇ ਕੋਈ,
ਲਓ ਜੀ, ਪਹਿਲਾ ਸੂਆ ਸੂਈ ਤੇ 11 ਲੀਟਰ ਜਿਹੜਾ ਦੁੱਧ ਤਿਆਰ ਆ, ਨੀਲੀ ਤੇ ਬੂਰੀ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ।
ਬਹੁਤ ਚੰਗੀ ਝੋਟੀ ਆ।
ਕਿੰਨਾ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 5-4 ਦਿਨ ਹੀ ਹੋਇਆ, ਵੇਖੋ ਬਿਲਕੁਲ ਗਿੱਲਾ ਨਾੜੂ ਵਿਖਾ ਦਿਓ ਐਨੂੰ ਕਰਕੇ, ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਵਾ, ਜੇ ਨਾੜੂ ਵੀ ਨਾਲ ਆ ਤੇ ਇਹ ਵੀ ਆਪਾਂ ਜਵਾਕ।
ਹਾਂ, ਸਾਰੀਆਂ ਤਾਜ਼ੀਆਂ ਸੂਈਆਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹਨੂੰ ਵੀ ਜਵਾਕ ਲਾਤਾ ਵਾ। ਇਹ ਵੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਕਰਮ ਵਾਲੀ, ਪਹਿਲਾ ਸੂਆ।
ਆਹ ਭਾਵੇਂ ਦੋਹਰੇ ਬਹਿੰਦੇ ਜਾਓ, ਇੰਨੀਆਂ ਠੰਡੀਆਂ ਵੇਖੋ, ਭਾਵੇਂ ਦੋਹਰੇ ਥੱਲੇ ਬਹਿ ਜਾਓ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਹੁਤ ਠੰਡੀ ਹੈ।
ਲਓ ਜੀ, ਆਹ ਪਹਿਲਾ ਸੂਆ ਸੂਈ ਝੋਟੀ ਕਰਮ ਵਾਲੀ, ਮੋਹਰਾ ਨਸਲ ਦੀ ਝੋਟੀ ਆ ਤੇ ਰੇਟ ਬਾਈ ਕਹਿੰਦਾ ਕਿ ਇੱਕੋ ਵਾਰੀ ਦੱਸ ਕੇ ਆਪਾਂ ਧਮਾਕੇ ਕੱਢ ਦੇਣੇ ਆ। ਤੇ ਕਰ ਲਓ ਪਰੇ ਉਹਨੂੰ, ਕੋਈ ਨਹੀਂ।
ਤਾਂ ਬੰਨੋ।
ਲਓ ਜੀ, ਇਹਨਾਂ ਦੇ ਥਣ ਆਪਾਂ ਦਿਖਾਉਂਦੇ ਹਾਂ ਲਾਗੇ ਤੋਂ।
ਆਓ ਵੀਰ ਜੀ ਤਰਖਾਨ ਤੋਂ ਝੋਟੀ ਚਲਾ ਪਰਾਂ ਜਾ।
ਲਓ ਜੀ, ਇਹਨਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ।
ਵੇਖੋ ਝੋਟੀ
11 ਲੀਟਰ ਜਿਹੜਾ ਇਸ ਟਾਈਮ ਦੁੱਧ ਇਹਦੇ ਕੋਲ ਤਿਆਰ ਆ, ਕੋਈ ਬੌਲਾ ਲਾ ਲੇ।
ਮਿਣ ਕੇ ਤਸੱਲੀ ਕਰਕੇ ਖੜੇ ਕੋਈ ਜਿੱਦਾਂ ਮਰਜੀ।
ਠੀਕ ਹੈ ਜੀ, ਇਹਦੀਆਂ ਵੀ ਧਾਰਾਂ ਆਪਾਂ ਵੀਡੀਓ ਦੇ ਵਿੱਚ ਹੀ ਮਾਰ ਕੇ ਦਿਖਾ ਦੇਣੀਆਂ।
ਹਾਂਜੀ, ਲਾਗੇ ਹੋ ਕੇ ਦਿਖਾਓ ਜਰਾ ਚੰਗੀ ਤਰ੍ਹਾਂ ਮੇਰੇ।
ਲਓ ਜੀ, ਬਿਲਕੁਲ ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਆ ਤੇ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ।
ਕੋਈ ਭੂਰ ਦੀ ਛੱਟਾ ਨਹੀਂ ਆ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਤੁਸੀਂ ਚੈੱਕ ਕਰ ਸਕਦੇ ਜੀ, ਕੋਈ ਇਹ 'ਚ ਵੀ ਭੂਰ ਛੱਟਾ ਨਹੀਂ ਬਿਲਕੁਲ।
ਜੱਗੇ ਵੀਰ, ਜੇ ਕੋਈ ਚੁਆਈ ਦਾ ਮਾੜਾ ਹੋਊਗਾ ਨਾ ਡੰਗਰ ਸਾਡਾ, ਤੇ ਆਉਣ ਜਾਣ ਦਾ ਖਰਚਾ ਦਵਾਂਗੇ ਆਪਾਂ।
ਅੱਛਾ ਜੀ। ਲਓ ਜੀ, ਆਉਣ ਜਾਣ ਦਾ ਖਰਚਾ ਬਾਈ ਕਹਿੰਦਾ ਦਿਆਂਗੇ।
ਹਾਂ, ਝੋਟੀ ਕੋਈ ਔਲ ਵੀ ਨਹੀਂ ਕਰਦੀ, ਤਿੰਨਾਂ ਚੋਂ ਜਿਹੜੀ ਮਰਜ਼ੀ ਇਸ ਬੱਚਾ ਛੱਡ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਠੰਡੀਆਂ ਸੀਲ ਆ।
ਲਓ ਜੀ, ਮੱਥੇ ਫੁੱਲ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਪਹਿਲਾ ਸੂਆ ਸੂਈ ਆ, ਕਰਮ ਵਾਲੀ ਡਰਦੀ ਹੈ ਨਾ, ਕੋਈ ਨਹੀਂ ਇੱਧਰੋਂ ਨਵਾਂ।
ਲੈ ਬੱਚੇ ਦਾ ਕਰਕੇ ਤੁਰਦੀ ਨਹੀਂ।
ਠੀਕ ਹੈ, ਠੀਕ ਹੈ।
ਇਹ ਰਾਜੀ ਪਲੀ ਜੁੜੀ ਝੋਟੀ ਆ।
ਇਹ ਕਿੰਨਾ ਕਰ ਜੂ ਦੁੱਧ ਭਾਜੀ?
ਵੀਰ ਜੀ, ਦੁੱਧ ਵੀ ਝੋਟੀ ਨੇ 12-13 ਕਿਲੋ ਆਰਾਮ ਨਾਲ ਦੇਣਾ ਇਹਨੇ, ਹੁਣ ਹੀ ਚੰਗਾ ਦੁੱਧ ਆ ਸਟਾਰਟਿੰਗ ਹੀ।
ਅੱਛਾ ਜੀ, ਬਸ ਤਿਲਕ ਜਾਂਦਾ ਡੰਗਰ ਹੈ ਨਾ।
ਹਾਂਜੀ, ਫੜ ਕੇ
ਲਓ ਜੀ, ਵੇਲ ਵੂਲ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕੁੱਦ ਵੀ ਚੰਗਾ ਆ ਗਿਆ ਵਾ ਤੇ 13 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਖੜੇ।
ਇਹਨੂੰ ਚਵਾ। ਹੁਣ 11 ਕਿਲੋ ਦੁੱਧ ਹੈ, ਜਿੰਨੇ ਟਾਈਮ ਮਰਜ਼ੀ ਚਵਾ ਲੇ ਕੋਈ।
ਠੀਕ ਆ ਜੀ, ਮੌਕੇ ਤੇ ਜਿਹੜਾ 11 ਲੀਟਰ ਦੁੱਧ ਬਿਲਕੁਲ ਤਿਆਰ ਤੇ ਮੇਲ ਕਾਫ ਜਿਹਦੇ ਪਿੱਛੇ ਆ ਵਾਲਾ, ਉਹ ਵੀ ਨੀਲੀ ਤੇ ਬੂਰੀ ਦਾ।
ਇਹ ਝੋਟੀ ਬਣੀ ਵੇਖੋ ਕਿੱਦਾਂ ਵੱਡੀਆਂ ਮਈਆਂ ਵਾਂਗੂ ਬਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਵਾ। ਇਹਦਾ ਮੁੱਲ ਵੀ ਫਿਰ ਬਾਅਦ ਚ ਦੱਸਣਾ।
ਇਹਦਾ ਵੀ ਤੁਹਾਨੂੰ ਬਾਅਦ ਚ ਦੱਸਦੇ ਆ, ਤਿੰਨਾਂ ਦਾ ਇਕੱਠਾ ਦੱਸਦੇ ਆ।
ਅੱਛਾ ਜੀ, ਠੀਕ ਹੈ ਜੀ।
ਮੰਗਲ ਉਹਦੇ ਲਈ ਵੀ ਛੱਡ ਬੱਚਾ।
ਲਓ ਜੀ, ਇਹਦਾ ਵੀ ਰੇਟ ਜਿਹੜਾ ਇੱਕ ਹੀ ਵਾਰ ਹੀ ਦੱਸਣਾ ਵਾ। ਤੇ ਤੀਜੇ ਨੰਬਰ ਤੇ ਨੀਲੀ ਰਾਵੀ, ਪਿਓਰ ਨੀਲੀ ਰਾਵੀ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਤੇ ਕੱਦ ਕੁੱਦ ਵੀ ਚੰਗਾ ਕਰਮ ਵਾਲੀ ਦਾ। ਇੱਕੋ ਕਿੰਨਾ ਦੁੱਧ ਭਾਜੀ?
ਇਹਦੇ ਕੋਲ ਵੀ 10 ਕਿਲੋ ਦੁੱਧ ਜੇ ਪੱਕਾ।
ਅੱਛਾ ਜੀ, ਠੀਕ ਹੈ।
ਹਾਂਜੀ, ਤਿੰਨੇ ਝੋਟੀਆਂ ਬੜੇ ਦੁੱਧ ਵਾਲੀਆਂ ਆ।
ਲਓ ਜੀ, ਇਹਦੇ ਕੋਲ ਵੀ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤਾਜੀ ਸੂਈ, 10 ਦਿਨ ਹੋਏ ਇਹਨੂੰ ਵੀ।
ਅੱਛਾ ਜੀ,
ਹਾਂਜੀ,
ਲਓ ਜੀ, 10 ਕੁ ਦਿਨ ਦੇ ਆਸ-ਪਾਸ ਟਾਈਮ ਹੋਇਆ ਤੇ 10 ਲੀਟਰ ਦੁੱਧ ਤਿਆਰ ਆ।
ਚੱਲ
ਇਹ ਕਿੰਨਾ ਕੁ ਕਰੂਗੀ ਉਸ ਤਰ੍ਹਾਂ?
ਪਰਾਂ ਜਾ ਉਧਰ। ਦੁੱਧ ਵੀਰ ਜੀ ਇਹ ਝੋਟੀ ਨੇ ਨਸਲ ਜਿੰਨੀ 12 ਕਿਲੋ ਤੋਂ ਘੱਟ ਕੀ ਦੇਗੀ।
ਅੱਛਾ ਜੀ, ਠੀਕ ਹੈ।
ਹਾਂ
ਲਓ ਜੀ, 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕਰ ਜੂਗੀ ਤੇ ਗੱਲ ਮੁੱਕ ਜਾਂਦੀ ਆ ਸੇਵਾ ਤੇ।
ਹਾਂਜੀ,
ਜਿੰਨੀ ਕੋਈ ਸਾਂਭ ਕਰ ਲੂ ਭਰਾ ਤੇ ਦੁੱਧ ਓਨਾ ਹੀ ਚੋਈ ਜਾਵੇ।
ਬਾਕੀ ਸੀਲ ਠੰਡੀਆਂ ਬੜੀਆਂ, ਤਿੰਨੇ ਝੋਟੀਆਂ ਬੜੀਆਂ ਸੀਲ ਠੰਡੀਆਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਸੀਲੀਆਂ ਸੂਲੀਆਂ ਦੇ ਐਨ ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀਆਂ ਕਰਮਾਂ ਵਾਲੀਆਂ ਤੇ ਖੁਰਲੀ ਤੇ ਬੱਧੀ ਵੀ ਜਿਹੜੀ ਫੱਬੂਗੀ। ਸਿੰਗ ਵੀ ਹੈ ਨਾ ਗੁਲਾਬੀ ਆ, ਚਿੱਟਾ ਸਿੰਗ ਆ ਗਿਆ।
ਸਿੰਗ ਵੀ ਚਿੱਟਾ ਆ, ਜੀਭ ਵੀ ਗੁਲਾਬੀ ਆ, ਅੱਖ ਵੀ ਮਣਕੀ, ਸਾਰਾ ਕੁਝ ਦਿਖਾ ਦਿਓ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜੀਭ ਵੀ ਗੁਲਾਬੀ ਤੇ ਬਹਾਨੇ ਤੇ ਵੀ ਡੱਬ ਤੇ ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ।
ਬਹਾਨੇ ਤੇ ਵੀ ਡੱਬ ਆ।
ਤੇ ਇਹਦਾ ਵੀ ਪਸਮਾ ਤੇ ਚਵਾ ਆਪਾਂ ਵੀਡੀਓ ਦੇ ਵਿੱਚ ਹੀ ਲਾਈਵ ਦਿਖਾ ਦੇਣਾ।
ਆ ਕਰ ਦੋ।
ਇਹ ਵੀ ਮੇਲ ਕਾਫ ਕੱਟਾ।
ਆ ਕੱਟਾ ਜੀ।
ਠੀਕ ਹੈ ਜੀ, ਨੀਲੀ ਰਾਵੀ ਦਾ ਕੱਟਾ ਆ ਗਿਆ ਜੀ ਪਿਓਰ। ਤੇ ਇਹਦਾ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਆ ਚਵਾ ਤੇ ਪਸਮਾ।
ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਤੇ ਤੁਸੀਂ ਚੈੱਕ ਕਰ ਸਕਦੇ ਜੇ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ। ਤੇ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਉਂਦੇ ਆਪਾਂ। ਲਓ ਜੀ, ਬਿਲਕੁਲ ਗੋਲ ਧਾਰ ਇਹਦੀ ਵੀ ਤੇ ਆਹ ਮਗਰਲੇ ਥਣਾਂ ਦੀ ਚਵਾਈ ਜੇ।
ਅੰਦਰ ਚੱਜ ਨਾਲ ਮਾਰ, ਸਿੱਧਾ ਹੋ ਕੇ ਐਂ ਦੀ ਕੈਮਰਾ ਕਰ, ਐ ਨੂੰ ਚੱਜ ਨਾਲ ਮਾਰ ਕੇ ਦਿਖਾ ਕੇ। ਚੱਲ ਹੁਣ ਦਿਖਾਓ।
ਠੀਕ ਹੈ, ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜੇ, ਤੁਸੀਂ ਚੈੱਕ ਕਰ ਸਕਦੇ ਜੇ ਵੀ ਕੋਈ ਭੂਰ ਛੱਟਾ ਨਹੀਂ। ਤੇ ਆਹ ਵਾਲੀ ਅਗਲੇ ਥਣਾਂ ਦੀ।
ਚੋਣ ਇੱਕ ਨੰਬਰ ਹੋਊਗੀ, ਚੋਣ ਨਹੀਂ ਮਾੜੀ ਹੋਊ ਕਿਸੇ ਡੰਗਰ ਦੀ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਝੋਟੀਆਂ ਤਿੰਨੇ ਚੋਣ ਵੱਧ ਤੋਂ ਵੱਧ ਆ।
ਲਓ ਜੀ, ਚਵਾਈ ਚੁਈ ਦੀ ਜਿਹੜੀ ਐਨ ਇੱਕ ਨੰਬਰ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਐਨ ਮਣਕੀ ਅੱਖ ਤੇ ਗੁਲਾਬੀ ਜੀਭ ਆ ਗਈ ਆ, ਪਿਓਰ ਨਸਲ ਦੇ ਵਿੱਚ ਆ ਗਈ ਹੈ ਨਾ।
ਲੋ ਜੀ, ਇੱਕ ਮਿੰਟ ਖਲੋ ਜਾ,
ਵਾਹਿਗੁਰੂ ਜੀ।
ਹੁਣ ਤੋੜ।
ਚਲੋ ਜੀ, ਲਓ ਜੀ, ਫੁਲਕਾਰੀ ਪਾਈ ਵੀ ਫੱਬਦੀ ਆ ਕਰਮ ਵਾਲੀ ਦੇ ਤੇ ਚੱਡਾ ਚੁੱਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ।
ਥਣ ਵੇਖੋ ਝੋਟੀ ਨੂੰ ਬੜਾ
ਤੇ 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ। ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ। ਹਵਾਨੇ ਦੇ ਦੋਵਾਂ ਸਾਈਡਾਂ ਦੇ ਡੱਬ ਆ ਗਏ ਆ ਤੇ ਇੱਕ ਥਣ ਵੀ ਐਨ ਗੁਲਾਬੀ ਆ ਗਿਆ ਤੇ ਮਣਕੀ ਅੱਖ ਵਾਲੀ ਆ ਕਰਮ ਵਾਲੀ ਤੇ ਸਿੰਗ ਸੁੰਗ ਵੀ ਚਿੱਟਾ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀਆਂ ਨੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ ਇਹਨੂੰ ਵੀ।
ਥਣ ਵੇਖੋ ਕਿਹੜਾ ਕਿਹੜਾ ਝੋਟੀ ਨੇ ਕਿੰਨੀ ਕਿੰਨੀ ਵਿਰ ਲਿਆ।
ਠੀਕ ਆ ਜੀ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਥਣ ਜਿਹੜਾ ਐਨ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ। ਕਰੋ ਜੀ ਚੈੱਕ ਐਨ ਫੇਸ ਕੁਆਲਿਟੀ ਤੇ ਮਣਕੀ ਅੱਖ।
ਬਹੁਤ ਚੰਗੀ ਝੋਟੀ ਆ, ਇੱਧਰ ਦਿਖਾਓ
ਠੀਕ ਹੈ, ਠੀਕ ਹੈ।
ਥਣ ਦਿਖਾਓ ਇੱਧਰ।
ਲਓ ਜੀ, ਚੱਡਾ ਚੁੱਡਾ ਤੇ ਐਨ ਐਚਐਫ ਗਾਵਾਂ ਵਰਗਾ ਬਣਿਆ ਪਿਆ ਵਾ। 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ ਤੇ 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
10 ਕਿਲੋ ਹੁਣ ਮਿਣ ਕੇ ਦੁੱਧ ਜਿਹੜਾ ਮਰਜ਼ੀ ਲੈ ਝੋਟੀ ਥੱਲੇ।
ਤੇ ਨਿਸ਼ਾਨੀ ਤੁਸੀਂ ਵੇਖ ਸਕਦੇ ਜੇ, ਸੂਲ ਤੱਕ ਹੀ ਕਵਰ ਕਰਦੀ ਆ। ਇਹਦਾ ਰੇਟ ਭਾਜੀ ਹੁਣ ਦੱਸੀ ਯਾਰ।
ਰੇਟ ਹੁਣ ਤੁਹਾਨੂੰ ਤਿੰਨਾਂ ਦਾ ਦੱਸ ਦੇਣਾ ਆ, ਜਿਹੜੀ ਕੋਈ ਮਰਜ਼ੀ ਲੈ ਲੇ।
ਅੱਛਾ ਜੀ, ਠੀਕ ਹੈ ਜੀ।
ਮੁੱਲ ਕਰਨ ਨੂੰ ਭਾਵੇਂ 1 10 5 ਜੋ ਮਰਜ਼ੀ ਕਰਾ ਲਓ, ਮੈਂ ਇੱਕੋ 100-100 ਰੁਪਇਆ ਛੱਡਣਾ ਮੇਰਾ ਵੀਰ, 92 92 ਹਜ਼ਾਰ ਦੀ ਜਿਹੜੀ ਮਰਜ਼ੀ ਲੈ ਲੇ।
ਅੱਛਾ ਜੀ, ਤਿੰਨੇ ਹੀ 92 92 ਦੀਆਂ।
ਆ ਤਿੰਨੇ ਹੀ, ਤੇ ਜੇ ਕੋਈ ਤਿੰਨੇ ਇਕੱਠੀਆਂ ਲਵੇ ਤੇ 6000 ਹੀ ਛੱਡ ਦਾਂਗੇ ਹੋਰ ਉਤੋਂ।
ਅੱਛਾ ਜੀ, ਕਰ ਦਈਏ ਥੋੜ੍ਹਾ ਜਿਹਾ, ਮੈਂ ਤਾਂ ਨਾ ਕਰ ਦਈਏ ਥੋੜ੍ਹਾ ਜਿਹਾ।
ਠੀਕ ਆ। ਫੇਰ ਜੇ ਤਿੰਨੇ ਨਹੀਂ, ਜੇ ਤਿੰਨੇ ਇਕੱਠੀਆਂ ਲਊਗਾ ਨਾ 6000 ਹੀ ਛੱਡ ਦਾਂਗੇ ਉਤੋਂ।
ਹਾਂਜੀ, ਮੈਂ ਨਾ ਉਤਲੇ ਦੋ ਦੋ ਛੱਡੀਏ, ਛੱਡ ਦਈਏ, ਚਲਾ ਦਈਏ ਭਾਜੀ ਯਾਰ,
ਨਹੀਂ ਧੱਕਾ ਬੜਾ ਹੋ ਜਾਣਾ ਹੀ। ਚੱਲ ਹਜ਼ਾਰ ਹਜ਼ਾਰ ਛੱਡ ਦਾਂਗੇ, 91 91 ਦੀ ਦੇ ਦਾਂਗੇ।
ਕੁਛ ਨਹੀਂ ਹੁੰਦਾ, ਜਾਣ ਦੋ।
ਠੀਕ ਆ।
ਛੱਡ ਦੋ, ਦੋ ਹੀ ਛੱਡ ਦੋ, ਦੋ ਹੀ ਛੱਡ ਦੋ, ਕੋਈ ਨਹੀਂ।
90 ਦੀ ਜਾਣ ਦੋ ਭਾਜੀ।
ਇਹ 90 ਹੁਣ ਮੇਰਾ ਵੀਰ ਕੋਈ ਛੋਟ ਛਾੜ ਐ, ਮੈਂ 150 ਹੋਣੀ ਜੇ ਫੇਰ ਨਾ ਕਵੇ ਕਿ ਨਹੀਂ। ਹੁਣ ਤੁਸੀਂ ਕਹਿ ਤਾ ਤਾਂ ਮੈਂ ਜਿੰਨੇ ਟਾਈਮ ਮਰਜ਼ੀ ਕੋਈ ਚੁੱਕ, ਜਿਹੜੀ ਕੋਈ ਮਰਜ਼ੀ ਲੈ ਲੇ, 90 90 ਦੀਆਂ ਤਿੰਨੇ ਹੀ।
ਠੀਕ ਆ। ਅੱਛਾ ਜੀ, ਲਓ ਜੀ, 90 90 ਹਜ਼ਾਰ ਦੀਆਂ ਤਿੰਨੇ ਹੀ ਆਫਰਾਂ ਲਾਤੀਆਂ ਵੀਰ ਨੇ, ਜਿਹੜੀ ਮਰਜ਼ੀ ਚੁੱਕ ਲਓ ਤੇ ਫਾਇਦੇਮੰਦ ਹੀ ਆ, ਦੁੱਧ ਨੂੰ ਚੰਗੀਆਂ ਵਾ, ਖਰੀਆਂ ਨਿਕਲਣਗੀਆਂ।
ਲਓ ਨਜ਼ਾਰੇ ਅੱਜ ਕਿ ਨਹੀਂ।
ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।